ਸਾਧਿਆਰਿਆਂ ਨੂੰ ਕੈਨੇਡਾ ਦੇ ਤੇ ਇੱਕ ਗਾਣਾ ਸੁਣਾਉਣ ਲੱਗਿਆ ਦਾ ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ ਬਿੰਦ ਕਰਨ ਵਾਲਿਆਂ ਲਈ ਜਿਨ੍ਹਾਂ ਨੂੰ ਕੈਨੇਡਾ ਨੇ ਤਰੱਕੀਆਂ ਦਿੱਤੀ ਉਹਨਾਂ ਲਈ ਆ ਹੋ ਇੱਕ ਮਾਂ ਸੀ ਉਹ ਜੀ ਨੇ ਸਾਨੂੰ ਜੰਮਿਆ ਦੂਜੀ ਮਾਂ ਜੀ ਨੇ ਰੋਟੀ ਜੋ ਕੇ ਕਰਤੇ ਹੋ ਇੱਕ ਮਾਂ ਸੀ ਉਹ ਜੀ ਨੇ ਸਾਨੂੰ ਜੰਮਿਆ ਦੂਜੀ ਮਾਂ ਜੀ ਨੇ ਰੋਟੀ ਜੋ ਕੇ ਕਰਤੇ ਕਿਵੇਂ ਕਹਦੇ ਆ ਮੈਂ ਮਾੜਾ ਪਰਦੇਸ ਨੂੰ ਕਾਲੀ ਗੀਚੇ ਜੀ ਨੇ ਡਾਲ ਰਾਣਾ ਪਰਤੇ ਹੋ ਕਿਵੇਂ ਕਹਦੇ ਆ ਮੈਂ ਮਾੜਾ ਪਰਦੇਸ ਨੂੰ ਲੀ ਕੀ ਜੱਜੀ ਨੇ ਦੱਲ ਰਾਣਾ ਪਰਤੇ ਬੁੱਤਾ ਤੋਂ ਝੇਲਣਾ ਮਣਾਉਂਦੇ ਉਸ ਦੇਸ਼ ਨੂੰ ਜੀਨੇ ਕੱਟ ਕੇ ਗਰੀਬੀ ਵਿੱਚੋਂ ਤਾਰਦੇ ਉਹ ਪਿੰਡ ਆਸ ਨਹੀਂ ਸੀ ਕਦੇ ਜੀ ਨੂੰ ਰੋਟੀ ਦੀ ਅੱਜ ਤੁਮ ਦਾਏ ਦੇ ਕੋਲੰਬੀ ਕਾਤੇ ਉਹ ਬਾਪੂ ਖੁਸ਼ੀ ਨਾਲ ਕਹਿੰਦਾ ਨਹੀਂ ਉਹ ਥੱਕਦਾ ਉਹ ਤੂੰ ਸ਼ਰੀਕਾ ਵਿੱਚ ਬਹਿਣ ਜੋਗੇ ਕਰਦੇ